ਸਤਿ ਸ਼੍ਰੀ ਅਕਾਲ ਦੋਸਤੋ। ਸੋ ਅਸੀਂ ਖੜੇ ਹਾਂ ਸੋਨਮਾਰਗ ਰੋਡ ਤੇ, ਕਸ਼ਮੀਰ ਏਰੀਆ ਪੈਂਦਾ, ਸਾਰਾ ਪੈਂਦਾ। ਇਹ ਦੇਖੋ ਪਿੱਛੇ ਘਰ ਬਣੇ ਨੇ, ਘਰ ਬਣੇ ਨੇ। ਇਹ ਆਪਾਂ ਸੋਚੀਏ ਵੀ ਕਿਸ ਤਰ੍ਹਾਂ ਇੱਥੇ ਤੱਕ ਸਮਾਨ ਲੈ ਕੇ ਆਉਂਦੇ ਹੋਣੇ, ਕਿਸ ਤਰ੍ਹਾਂ ਇਹਨਾਂ ਦੀ ਜ਼ਿੰਦਗੀ ਬਤੀਤ ਹੁੰਦੀ ਹੋਣੀ ਹੈ, ਕਿਸ ਤਰ੍ਹਾਂ ਇਹ ਗੈਸ ਸਿਲੰਡਰ ਨਹੀਂ ਹੈਗਾ ਇਹਨਾਂ ਕੋਲ, ਅੱਗ ਤੇ ਲੱਕੜ ਤੇ ਰੋਟੀਆਂ ਬਣਾਉਂਦੇ ਨੇ, ਕਿਸ ਤਰ੍ਹਾਂ ਇਹ ਹਰ ਸਮਾਨ ਇੱਥੇ ਲੈ ਕੇ ਆਉਣਗੇ। ਇਹ ਸੋਚਣ ਵਾਲੀ ਗੱਲ ਵਿਸ਼ਾ ਹੈ ਇੱਕ। ਜੋ ਮੈਂ ਜਾਣਕਾਰੀ ਜੋ ਮੈਨੂੰ ਪ੍ਰਾਪਤ ਹੋਈ ਹੈ ਮੇਰੇ ਭਰਾਵਾਂ ਤੋਂ ਜਾਂ ਮੇਰੀ ਨੌਲੇਜ ਅਨੁਸਾਰ, ਇੱਥੇ ਬਹੁਤ ਮੁਸ਼ਕਲ ਹੈ ਸਮਾਨ ਲੈ ਕੇ ਆਉਣਾ। ਇਹ ਸਮਾਨ ਕਿੰਨੇ ਕਿੰਨੇ ਜੋ ਬਰਫ਼ਬਾਰੀ ਹੋ ਜਾਂਦੀ ਹੈ, ਇਹ ਸਾਰਾ ਬੰਦ ਹੋ ਜਾਂਦਾ ਸਿਸਟਮ ਬਿਲਕੁਲ। ਇੱਥੋਂ ਜਾ ਕੇ ਇਹ ਦੁਨੀਆ ਤੋਂ ਕੱਟ ਜਾਂਦਾ। ਕਿਸੇ ਸਮੇਂ ਆਪਾਂ ਖਬਰਾਂ 'ਚ ਵੀ ਸੁਣਦੇ ਹਾਂ ਕਿ ਇਹ ਕਸ਼ਮੀਰ ਏਰੀਆ ਕੱਟ ਚੁੱਕਿਆ। ਤੇ ਸੋ ਇਹ ਦੇਖੋ, ਸੋਚੋ ਕਿ ਕਿਸ ਤਰ੍ਹਾਂ ਦਾ ਏਰੀਆ, ਦੇਖੋ ਕਿੰਨੀ ਦੂਰ ਹੱਟ ਬਣੇ ਨੇ, ਹੱਟ ਇਸ ਤਰ੍ਹਾਂ ਦੇ ਮਕਾਨ ਬਣੇ ਨੇ ਕਿ ਉੱਤੇ ਬਰਫ਼ ਗਿਰੇ ਤੇ ਪਾਣੀ, ਜੇ ਬਾਰਿਸ਼ ਪੈਂਦੀ ਹੈ, ਬਿਲਕੁਲ ਸਲੋ ਥੱਲੇ ਪਾਣੀ ਜਾਂਦਾ। ਸੋ ਇਸ ਕਰਕੇ ਇਹੋ ਜਿਹੀ ਨਵੀਂ ਤਾਜ਼ਾ ਅਪਡੇਟ ਦੇ ਨਾਲ ਜੁੜੇ ਰਹੋ। ਹਰਜੀਤ ਸਿੰਘ ਖਾਲਸਾ, Newz timez punjab, ludhiana।